ਇਹਨੇ ਨਹੀਂ ਕੀਤਾ, ਮੈਂ ਕਰਤਾ ਵਾ।
ਫਤਿਹ ਬੁਲਾਓ ਸਰ, ਉਧਰ ਕੈਮਰੇ ਵੱਲ।
ਆਵਾਜ਼।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ, ਜਦੋਂ ਗੁਰੂ ਤੇਗ ਬਹਾਦਰ ਜੀ ਆਏ ਨਾ, ਇਹ ਬਾਗ ਸੁੱਕਿਆ ਪਿਆ ਸੀ। ਇਹ ਬਾਗ ਸੀ ਰਹੀਮ ਬਖਸ਼ ਤੇ ਕਰੀਮ ਬਖਸ਼ ਦੋ ਭਰਾਵਾਂ ਦਾ। ਜਦੋਂ ਗੁਰੂ ਜੀ ਦੇ ਚਰਨ ਪਏ ਤੇ ਇਹ ਬਾਗ ਹੋ ਗਿਆ ਹਰਿਆ ਭਰਿਆ। ਤੇ ਜਿਹੜੀ ਇੱਥੋਂ ਦੀ ਨਵਾਬ ਸੀ ਨਾ ਨਵਾਬ, ਉਹਦੀ ਵਾਈ ਘਰ ਦੇ ਨੂੰ ਕੋਹੜ ਸੀ, ਤੇ ਗੁਰੂ ਤੇਗ ਬਹਾਦਰ ਜੀ ਨੇ ਉਹਨਾਂ ਦੇ ਖੂਹ ਦੇ ਜਲ ਦੇ ਛਿੱਟੇ ਮਾਰੇ, ਉਹਨਾਂ ਦਾ ਕੋਹੜ ਦੂਰ ਕੀਤਾ। ਯਾਰ ਰਫਤਾਰ ਜੀ, ਇਹ ਲਿਆਓ ਰਫਤਾਰ ਸਿੰਘ ਜੀ, ਆ ਵੇਖੋ ਇੱਥੇ ਆਹ ਬੂਟਾ ਲਾਓ ਰਫਤਾਰ ਸਿੰਘ ਜੀ ਨਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੇ ਗੁਰੂ ਗੋਬਿੰਦ ਸਿੰਘ ਜੀ ਜਦੋਂ ਛੇ ਕੁ ਸੱਤ ਸਾਲ ਦੇ ਸੀ ਤੇ ਉਹਨਾਂ ਦਾ ਆਪਣੇ ਪਿਤਾ ਨਾਲ ਮੇਲ ਨਹੀਂ ਹੋਇਆ ਸੀ, ਤੇ ਗੁਰੂ ਤੇਗ ਬਹਾਦਰ ਜਦੋਂ ਇੱਥੇ ਪਹੁੰਚੇ ਨਾ, ਤੇ ਪਹਿਲੀ ਵਾਰੀ ਮੇਲ ਗੁਰੂ ਗੋਬਿੰਦ ਸਿੰਘ ਇੱਥੇ ਹੋਇਆ, ਤੇ ਬੜੇ ਚਾਵਾਂ ਨਾਲ, ਬੜੇ ਪਿਆਰ ਨਾਲ ਆਪਣੇ ਪੁੱਤ ਨੂੰ ਮਿਲੇ ਸੀ ਗੁਰੂ ਤੇਗ ਬਹਾਦਰ ਜੀ, ਆਪਣੇ ਪੁੱਤਰ ਗੁਰੂ ਗੋਬਿੰਦ ਸਿੰਘ ਜੀ ਨੂੰ ਜੀ। ਇੱਥੋਂ ਦਾ ਇਤਿਹਾਸ ਆ। ਤੇ ਆ ਬਾਗ ਵਿਖਾਓ ਸਾਰਾ ਹਰਿਆ ਭਰਿਆ, ਸਾਰੇ ਬੰਨੇ ਬਾਗ ਵਿਖਾਓ ਇੱਕ ਵਾਰੀ ਹਰਿਆ ਭਰਿਆ।
ਮੰਮੀ।
ਆ ਪਾਣੀ ਦੇ ਸਾਨੂੰ ਚਾਹੀਦਾ।
ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਰਫਤਾਰ ਨੇ ਵੀ ਰੁੱਖ ਲਾਇਆ ਵਾ ਬਾਗ ਵਿੱਚ। ਤੇ ਆ ਵੇਖੋ, ਅੰਬ ਦਾ ਬੂਟਾ ਏ, ਅੰਬ ਦਾ ਬੂਟਾ ਵਾ। ਹਾਂ, ਅੰਬ ਦਾ ਬੂਟਾ ਲਾਇਆ ਰਫਤਾਰ ਨੇ। ਉਦੋਂ ਕਹਦੋ ਕਿ ਸਾਰੇ ਜਾਣੇ ਜ਼ਰੂਰ ਰੁੱਖ ਲਾਓ, ਕਹਦੇ।
ਸਾਰਿਆਂ ਨੇ ਜ਼ਰੂਰ ਰੁੱਖ ਲਾਓ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।